ਮੁਆਫ਼ੀਆਂ ਤੇ ਚੇਤਾਵਨੀਆਂ। ਮੈਂ ਆਪਣੇ ਦਿਲ ਦੇ ਦਰਦ ਦੀ ਹੀ ਗੱਲ ਨਹੀਂ ਕਹੀ, ਸਗੋਂ ਦੁੱਖ ਦਰਦ ਨਾਲ ਖੁਰਦੇ ਤੇ ਝੂਰਦੇ ਪੰਜਾਬ ਨੂੰ ਤੁਹਾਡੇ ਅੱਗੇ ਖੜ੍ਹਾ ਕੀਤਾ ਹੈ। ਮੈਂ ਤੁਹਾਨੂੰ ਪੰਜਾਬੀਓ ਹਲੂਣ ਹਲੂਣ ਪੁਕਾਰਿਆ ਹੈ। ਤੁਹਾਡਾ ਸੋਨਾ ਪੰਜਾਬ ਬ੍ਰਾਹਮਣਵਾਦ ਦੇ ਖਾਰੇ ਸਾਗਰ ਵਿੱਚ ਡੁੱਬਦਾ ਜਾ ਰਿਹਾ ਹੈ। ਸਾਰੇ ਪੰਜਾਬੀਆਂ ਨੂੰ ਇਤਿਹਾਸ ਦੀ ਪੁਕਾਰ ਹੈ, ਇਸ ਨੂੰ ਬਚਾਉਣਾ ਹੈ ਜਾਂ ਨਹੀਂ? ਇਹ ਦਰਦ ਇੱਕ ਇਕੱਲੇ ਦੇ ਦੁਹਾਈਆਂ ਦਿੱਤੀਆਂ ਜਾਣ ਵਾਲਾ ਨਹੀਂ। ਇਨਕਲਾਬ ਵਰਗੇ ਜੁੜਵੇਂ ਹੰਭਲੇ ਦੀ ਸ਼ਕਤੀ ਹੀ ਇਸ ਦੀ ਇੱਕੋ ਇੱਕ ਦਾਰੂ ਹੈ। ਬ੍ਰਾਹਮਣਵਾਦ ਦੇ ਖਚਰੇ ਤੇ ਮਾਰੂ ਇਤਿਹਾਸ ਤੋਂ ਤੁਸੀਂ ਭਲੀ ਪ੍ਰਕਾਰ ਜਾਣੂ ਹੋ। ਸੁੱਚੀਆਂ ਤੇ ਮਨੁੱਖ ਹਿੱਤੂ ਬੁੱਧ ਤੇ ਜੈਨ ਧਰਮ ਦੀਆਂ ਕਦਰਾਂ ਕੀਮਤਾਂ ਹੜੱਪ ਕਰਨ ਵਾਲਾ ਰਾਖਸ਼ ਅੱਜ ਮੁੜ ਘੱਟ ਗਿਣਤੀ ਉੱਤੇ ਬਦਲੇ ਦੀ ਭਾਵਨਾ ਨਾਲ ਹਾਬੜ ਪਿਆ ਹੈ ਅਤੇ ਮਿਥਿਹਾਸ ਦੇ ਮੱਛ, ਕੱਛ ਤੇ ਹਨੂਮਾਨ ਆਦਿ ਅਵਤਾਰਾਂ ਦੀ ਪੂਜਾ ਕਰਨਾ ਤੇ ਜ਼ੋਰ ਧਿਆਣੇ ਕਰਾਉਣਾ ਚਾਹੁੰਦਾ ਹੈ। ਹੈਰਾਨੀ ਦੀ ਵਿੱਚ ਗੱਲ ਇਹ ਹੈ ਕਿ ਸਾਇੰਸ ਦੇ ਐਟਮੀ ਯੁੱਗ ਵਿੱਚ ਮਿਥਿਹਾਸ ਪੜ੍ਹਾਇਆ ਤੇ ਦ੍ਰਿੜਾਇਆ ਜਾ ਰਿਹਾ ਹੈ। ਅੰਧ ਵਿਸ਼ਵਾਸ ਦਾ ਪਹਾੜੀ ਤਰਕ ਅਥਵਾ ਖੁਸ਼ਹਾਲੀ ਦਾ ਰਾਹ ਰੋਕੀ ਖਲੋਤਾ ਹੈ। ਸਚਿਆਰ ਵਿੱਚ ਆ ਚੁੱਕੀਆਂ ਘੱਟ ਗਿਣਤੀਆਂ ਮਜਬੂਰੀ ਦੀ ਸੰਕੋਚ ਵਿੱਚ ਦਰੜੀਆਂ, ਮਾਰੀਆਂ ਤੇ ਕੁੱਟੀਆਂ ਜਾ ਰਹੀਆਂ ਹਨ। ਸਿਆਣਪ ਇਸ ਬੇਪਰਵਾਹ ਕਮਲ ਤੋਂ ਹਾਲੋਂ ਬੇਹਾਲ ਹੋ ਰਹੀ ਹੈ। ਹੈਂਕੜਿਆ ਅਧਰਮ ਧਰਮ ਨੂੰ ਜ਼ਖਮੀ ਕਰ ਕਰ ਮੂਰਖਤਾ ਵਿੱਚ ਗੁਲਛਾੜ ਰਿਹਾ ਹੈ। ਵਗਦੇ ਤੇ ਜੰਮਦੇ ਕਾਲੇ ਲਹੂ ਦੀ ਰਾਤ ਵਿੱਚ ਸਵੇਰ ਦੀ ਲੋਅ ਕਿਧਰੇ ਵਿਖਾਈ ਨਹੀਂ ਦੇ ਰਹੀ। ਵਰਤਮਾਨ ਦੇ ਕਲਯੁਗ ਵਿੱਚ ਮਿਥਿਹਾਸ ਵਾਲਾ ਪੁਰਾਣਾ ਸਤਯੁਗ ਵੀ ਦੂਰ ਦੂਰ ਤੱਕ ਵਿਖਾਈ ਨਹੀਂ ਦਿੱਤਾ। ਫਿਰ ਵੀ ਅਮਨ ਤੇ ਖੁਸ਼ਹਾਲੀ ਦੀ ਆਸ ਮਨੁੱਖ ਨੂੰ ਹੌਸਲੇ ਦਾ ਬਲ ਪ੍ਰਦਾਨ ਕਰਦੀ ਆਈ ਹੈ। ਜਿਉਂਦੇ ਰਹਿਣ ਲਈ ਜੰਗਲ ਮਨੁੱਖ ਨੇ ਸੰਦ ਘੜੇ ਤੇ ਵਰਤੇ। ਜੰਗਲੀ ਦਰਿੰਦਿਆਂ ਤੋਂ ਬਚਣ ਲਈ ਹਥਿਆਰ ਸੰਭਾਲੇ। ਲੁੱਟਾਂ ਖੋਹਾਂ ਤੇ ਘਾਤਕ ਹਮਲਿਆਂ ਵਿਰੁੱਧ ਮਨੁੱਖ ਨੇ ਜੜ ਕੇ ਸ਼ਕਤੀ ਦੀ ਵਰਤੋਂ ਕੀਤੀ। ਇੱਕ ਹੱਥ ਢਾਲ ਤੇ ਦੂਜੇ ਤਲਵਾਰ ਚੁੱਕ ਕੇ ਆਪੇ ਨੂੰ ਬਚਾਉਣਾ ਧਰਮ ਤੇ ਬਹਾਦਰੀ ਸਮਝਿਆ ਗਿਆ। ਮਨੁੱਖ ਦੇ ਤਜਰਬੇ ਵਿੱਚ ਆਈਆਂ ਘਾਲਾਂ ਨੇ ਹਿਤਵਾਨ ਕੀਮਤਾਂ ਖੜ੍ਹੀਆਂ ਕਰ ਲਈਆਂ, ਜਿਹੜੀਆਂ ਮਨੁੱਖਾ ਜ਼ਿੰਦਗੀ ਦੀਆਂ ਪਾਲਕ ਬਣੀਆਂ। ਅੱਜ ਸਾਇੰਸੀ ਯੁੱਗ ਵਿੱਚ ਵੀ ਸਕਾਰਥੀ ਕੀਮਤਾਂ ਦਾ ਕਤਲ ਦਰਿੰਦਿਆਂ ਵੱਲੋਂ ਆਮ ਹੋ ਰਿਹਾ ਹੈ। ਦਰਿੰਦਗੀ ਵਿਨਾਸ਼ ਕਰਦੀ ਹੈ।
ਤੇ ਮਨੁੱਖਤਾ ਵਿਕਾਸ ਦੀ ਕਰਤਾ ਧਰਤਾ ਹੈ। ਪਰ ਪੈਗੰਬਰੀ ਅਸੂਲ ਨੇ ਅੰਧ ਵਿਸ਼ਵਾਸ ਦੀ ਟੱਕਰ ਵਿੱਚੋਂ ਮਨੁੱਖ ਨੂੰ ਬਚਾਇਆ ਹੀ ਬਚਾਇਆ ਹੈ। ਸਕਾਰਤੀ ਕੀਮਤਾਂ ਮਨੁੱਖਾ ਜ਼ਿੰਦਗੀ ਨੂੰ ਵਰੋਸਾਉਣਾ ਚਾਹੁੰਦੀਆਂ ਹਨ, ਪਰ ਦਰਿੰਦਾ ਸ਼ਕਤੀ ਫਿਰਕੂ ਰੂਪ ਧਾਰ ਕੇ ਇਸ ਦੇ ਵਿਨਾਸ਼ ਉੱਤੇ ਅੜੀ ਹੋਈ ਹੈ। ਹੁਣ ਇਹ ਲੜਾਈ ਧਰਮ ਅਧਰਮ ਤੋਂ ਚੱਲ ਕੇ ਨੇਕੀ ਬਦੀ ਦੀ ਬਣ ਚੁੱਕੀ ਹੈ। ਸਾਨੂੰ ਗੁਰੂ ਨੇ ਸਰਬੱਤ ਦੇ ਵਿਕਾਸੀ ਰਾਹ ਪਾਇਆ ਹੈ ਤੇ ਸਾਡਾ ਕਾਫਲਾ ਲਗਾਤਾਰ ਮਾਰਚ ਵਿੱਚ ਹੈ। ਅਸਾਂ ਧਾੜਿਆਂ ਤੋਂ ਪਾਰ ਸਰਬੱਤ ਦੇ ਭਲੇ ਲਈ ਸ਼ਾਂਤੀ ਖੁਸ਼ਹਾਲੀ ਦੇ ਬੇਗਮਪੁਰੇ ਪਹੁੰਚਣਾ ਹੈ। ਗੁਰੂ ਗਿਆਨ ਦਾ ਜੇਠਾ ਪੁੱਤ ਵਿਗਿਆਨ ਹਰ ਤਾਕਤ ਤੇ ਸੂਝ ਦਾ ਧਨੀ ਸਾਡੀ ਸਹਾਇਤਾ ਲਈ ਮੈਦਾਨ ਵਿੱਚ ਬਰਾਬਰ ਆ ਖਲੋਤਾ ਹੈ। ਸੱਚ ਸਾਡਾ ਅਗਵਾਨ ਹੈ। ਸੋ ਅਸੀਂ ਫਿਰਕੂ ਅੰਧ ਵਿਸ਼ਵਾਸ ਤੇ ਧੱਕੜ ਧੋੜਿਆਂ ਨੂੰ ਪਛਾੜ ਕੇ ਜ਼ਿੰਦਗੀ ਦੀ ਮਾਰਜ ਨੂੰ ਮਿਲਾਂਗੇ। ਸਾਡੀ ਮਿਹਨਤ, ਲਗਨ ਤੇ ਸਿਰੜ ਦਾ ਨਿਸ਼ਚਿਤ ਵਿਸ਼ਵਾਸ ਹੈ। ਗੁਰੂ ਦੀ ਚੜ੍ਹਦੀ ਕਲਾ ਵਾਲਾ ਵਰਦਾਨ ਤੇ ਭਰੋਸਾ ਸਾਡਾ ਪ੍ਰੇਰਕ ਹੈ। ਇਹ ਪੁਸਤਕ ਵਿੱਚ ਵਿਚਾਰਾਂ ਤੇ ਘਟਨਾਵਾਂ ਦੇ ਵੇਰਵਿਆਂ ਦੀ ਦੁਹਰਾਈ ਕਈ ਵਾਰ ਤਹਿਰਾਈ ਵੀ ਹੋਈ ਹੈ। ਮੈਂ ਉਸ ਨੂੰ ਦੋਸ਼ ਮੰਨ ਕੇ ਖਿਮਾ ਮੰਗਦਾ ਹਾਂ, ਪਰ ਮੈਂ ਪੰਜਾਬ ਵਿਰੁੱਧ ਕੀਤੀਆਂ ਜਾ ਰਹੀਆਂ ਵਧੀਕੀਆਂ ਤੇ ਸਾਸੜਤੀਆਂ ਹਰ ਪੰਜਾਬ ਅਥਵਾ ਸਿੱਖ ਦੇ ਦਿਲ ਵਿੱਚ ਕਿੱਲ ਵਾਂਗ ਗੱਡ ਦੇਣਾ ਚਾਹੁੰਦਾ ਹਾਂ। ਦੂਜੇ ਉਮਰ ਦੀ ਚੜ੍ਹਤ ਨਾਲ ਥੋੜ੍ਹਾ ਭੁਲੱਕੜ ਵੀ ਹੋ ਗਿਆ ਹਾਂ, ਪਰ ਪੰਜਾਬ ਦੀ ਆਰਥਿਕ, ਸੱਭਿਆਚਾਰਕ ਤੇ ਰਾਜਨੀਤਿਕ ਪੱਖੋਂ ਵਿਗੜਦੀ ਹਾਲਤ ਵੱਲ ਪੰਜਾਬੀਆਂ ਦਾ ਸਾਰਾ ਧਿਆਨ ਖਿੱਚਣਾ ਚਾਹੁੰਦਾ ਹਾਂ। ਮੈਂ ਕੋਈ ਪੱਥਰ ਉੱਤੇ ਲੀਕ ਨਹੀਂ ਖਿੱਚੀ ਕਿ ਇਸ ਨੂੰ ਪੰਜਾਬ ਦੇ ਹਿੱਤਾਂ ਲਈ ਬਦਲਿਆ ਨਹੀਂ ਜਾ ਸਕਦਾ। ਮੈਂ ਤਾਂ ਡੁੱਬਦੇ ਸੂਰਜ ਪਿੱਛੋਂ ਆਉਣ ਵਾਲੇ ਅੰਨ੍ਹੇ ਖਤਰਿਆਂ ਵੱਲ ਧਿਆਨ ਦਿਵਾਇਆ ਹੈ। ਮੈਂ ਤਾਂ ਖੁਰਦੇ ਤੇ ਡੁੱਬਦੇ ਪੰਜਾਬ ਦਾ ਇਸ਼ੂ ਖੜ੍ਹਾ ਕੀਤਾ ਹੈ। ਖਤਰੇ ਦੀਆਂ ਘੰਟੀਆਂ ਜ਼ੋਰ-ਜ਼ੋਰ ਦੀ ਵਜਾਈਆਂ ਹਨ। ਪੰਜਾਬ ਦੇ ਦਰਿਆਵਾਂ ਦਾ ਪਾਣੀ ਕੇਂਦਰ ਨੇ ਬਦਨੀਤੀ ਨਾਲ ਖੋਹ ਕੇ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿੱਤਾ ਅਤੇ ਪੰਜਾਬ ਨੂੰ ਰੇਗਿਸਤਾਨ ਦੇ ਰਾਹ ਪਾ ਦਿੱਤਾ ਹੈ। ਆਪਣੇ ਵਿਧਾਨ ਵਿੱਚ ਦਰਿਆਵਾਂ ਦੇ ਮਾਲਕ ਉਹ ਰਾਜ ਹਨ ਜਿਨ੍ਹਾਂ ਵਿੱਚ ਦੀ ਉਹ ਵਗਦੇ ਹਨ। ਕੋਈ ਦੱਸੇ ਬਿਆਸ ਤੇ ਸਤਲੁਜ ਹਰਿਆਣੇ ਅਤੇ ਰਾਜਸਥਾਨ ਦੇ ਕਿਹੜੇ ਹਿੱਸੇ ਵਿੱਚੋਂ ਦੀ ਵਗਦੀ ਹੈ? ਕੌਮਾਂਤਰੀ ਕਾਨੂੰਨ ਵੀ ਇਹੀ ਆਖਦਾ ਹੈ, ਜਿਸ ਸੀਮਾ ਵਿੱਚ ਦੀ ਦਰਿਆ ਵਗਦੇ ਹਨ, ਉਹੀ ਰਾਜ ਉਸ ਦਾ ਮਾਲਕ ਹੈ। ਸਾਨੂੰ ਕੇਂਦਰ ਸਰਕਾਰ ਤੇ ਫਿਰਕੂ ਬ੍ਰਾਹਮਣਵਾਦ ਦੱਸਣ ਸਾਡਾ ਸਾਰਾ ਪਾਣੀ ਖੋਹ ਕੇ ਪੰਜਾਬ ਨੂੰ ਕਿਹੜੇ ਜੁਰਮ ਦੀ ਸਜ਼ਾ ਦਿੱਤੀ ਹੈ? ਪਾਣੀ ਦੇ ਪਤਾਲ ਨਿੱਘਰ ਜਾਣ ਨਾਲ ਪੰਜਾਬ ਦਾ 8.5 ਲੱਖ ਟਿਊਬਵੈੱਲ ਸਿਸਟਮ ਹੋਰ 4-5 ਸਾਲ ਤੱਕ ਫੇਲ੍ਹ ਹੋਣ ਵਾਲਾ ਹੈ। ਦਰੱਖਤ ਸੁੱਕ ਰਹੇ ਹਨ ਤੇ ਰੇਗਿਸਤਾਨ ਛਾਲਾਂ ਮਾਰਦਾ ਚੜ੍ਹਿਆ ਆ ਰਿਹਾ ਹੈ।
ਪਾਣੀ ਵਾਲੀ ਸਸਤੀ ਬਿਜਲੀ ਦੀ ਕੇਂਦਰ ਨੇ ਝਪਟ ਮਾਰ ਲਈ। ਪੰਜਾਬ ਦੇ ਘੁੱਗੂਨਾਥ ਕਾਂਗਰਸੀ ਜਿੱਥੇ ਕੇਂਦਰ ਆਖਦਾ ਰਿਹਾ, ਉੱਥੇ ਅੰਗੂਠੇ ਥੱਪਦੇ ਰਹੇ, ਗੱਦੀਆਂ ਵਾਲੀਆਂ ਕਾਰਾਂ ਜੋ ਮਿਲਦੀਆਂ ਸਨ। ਮਹਿੰਗੇ ਥਰਮਲ ਪਲਾਂਟ ਪੰਜਾਬ ਦੇ ਮੱਥੇ ਮਾਰੇ। ਇਹ ਥਰਮਲ ਪਲਾਂਟ ਦਿੱਲੀ ਕਿਉਂ ਨਹੀਂ ਲਾ ਸਕਦੀ ਸੀ? ਝਰੀਆ ਤੋਂ ਕੋਲਾ ਆਵੇ ਤਾਂ ਚੱਲਣ, ਨਹੀਂ ਖੜ੍ਹੇ ਹੌਂਕਦੇ ਐ ਸਫੈਦ ਹਾਥੀ। ਜਦੋਂ ਮਰਜ਼ੀ ਕੇਂਦਰ ਪੰਜਾਬ ਨੂੰ ਅੰਨ੍ਹੇ ਖੂਹ ਵਿੱਚ ਧੱਕਾ ਦੇ ਦੇਵੇ। ਪੰਜਾਬ ਦਾ ਸਿਰ ਹੀ ਗੋਡੇ ਹੇਠ ਨਹੀਂ ਨੱਪਿਆ, ਲੱਤਾਂ ਬਾਹਾਂ ਵੀ ਹਿੱਲਣ ਜੋਗੀਆਂ ਨਹੀਂ ਛੱਡੀਆਂ। ਕਰਜ਼ਿਆਂ ਮਾਰਿਆ ਕਿਸਾਨ ਹੀ ਨਹੀਂ, ਸਮੁੱਚਾ ਪੰਜਾਬ ਖੁਦਕੁਸ਼ੀ ਤੇ ਆਇਆ ਹੋਇਆ ਹੈ। ਪੰਜਾਬ ਦਾ ਸ਼ਹਾਦਤਾਂ ਦੇ ਲਹੂ ਨਾਲ ਲਿਖਿਆ ਸੱਜਰਾ ਇਤਿਹਾਸ ਵਿਗਾੜਿਆ ਤੇ ਬਦਲਾਇਆ ਜਾ ਰਿਹਾ ਹੈ। ਪੰਜਾਬ ਦਾ ਸਾਊ ਸੱਭਿਆਚਾਰ ਟੀਵੀ ਨੇ ਲੀੜੇ ਲਾਹ ਕੇ ਨੰਗਾ ਕਰ ਛੱਡਿਆ ਹੈ। ਪੰਜਾਬ ਦੇ ਨੱਕ ਕੰਨ ਬੁੱਚੇ ਕਰ ਮਾਰੇ ਹਨ। ਦੋ ਫਿਰਕੂ ਬਲਾਵਾਂ ਕਾਂਗਰਸ ਤੇ ਭਾਜਪਾ ਕਿਰਤੀ ਪੰਜਾਬ ਦਾ ਲਹੂ ਚੂਲੀਆਂ ਰਾਹੀਂ ਨਹੀਂ, ਛੰਨਿਆਂ ਨਾਲ ਵੀ ਪੀ ਰਹੀ ਹਨ। ਕਿਸਾਨ ਪੰਜਾਬ ਦੀ ਰੀੜ੍ਹ ਨੇ ਹਾਲੋਂ ਬੇਹਾਲ, ਹਾਲੇ ਤੱਕ ਸੁਰਤ ਹੀ ਨਹੀਂ ਫੜੀ। ਪੰਜਾਬ ਦੇ ਅਕਾਲੀ ਛਿੱਤਰੀਂ ਦਾਲ ਵੰਡਦੇ ਦਲੌਤੀ ਦਲੱਤੀ ਵੀ ਹਨ। ਕਮਿਊਨਿਸਟਾਂ ਦੇਸ਼ ਨੂੰ ਆਪਣਾ ਦੇਸ਼ ਹੀ ਨਹੀਂ ਸਮਝਿਆ, 17 ਥਾਈਂ ਹੋਏ ਆਪਣੇ ਟਿੰਡ ਵਿੱਚ ਕਾਸ ਖੜਕਾ ਰਹੇ ਹੈ। ਪੰਜਾਬ ਹਰ ਪੱਖੋਂ ਬਿਮਾਰ ਹੀ ਨਹੀਂ, ਸਿੜ੍ਹੀ ਤੇ ਪਾਉਣ ਲਈ ਥੱਲੇ ਲਾ ਲਿਆ ਹੈ। ਝੋਲੀ ਚੁੱਕਾਂ ਗੱਦਾਰਾਂ ਤੇ ਕੌਲੀ ਚੱਟਾਂ ਦਾ ਅੰਤ ਨਹੀਂ। ਪੰਜਾਬ ਦੇ ਹੱਡ ਚੂੰਢਣ ਵਾਲੀ ਕਾਂਗਰਸ ਨੇ ਬੇਗੈਰਤਾਂ ਦੀ ਇੱਕ ਜਮਾਤ ਹੀ ਪੈਦਾ ਕਰ ਦਿੱਤੀ ਹੈ। ਮੇਰੀ ਅਪੀਲ ਨਾਲ ਦੁਹਾਈ ਹੈ, ਕੋਈ ਤਾਂ ਗੈਰਤ ਖਾ ਕੇ ਮਾਈ ਦਾ ਲਾਲ ਉੱਠੇ ਤੇ ਮਰਦੇ ਪੰਜਾਬ ਨੂੰ ਮੰਜਿਓਂ ਉੱਠਦਾ ਕਰੇ। ਮੈਨੂੰ ਪੰਜਾਬ ਵਿੱਚ ਕੋਈ ਅਣਖੀ ਸੂਰਮਾ ਨਹੀਂ ਦਿਸਦਾ। ਸਭ ਆਗੂ ਫਿਰਕੂ ਵਪਾਰੀਆਂ ਦੇ ਇਸ਼ਤਿਹਾਰ ਹਨ, ਜਿਹੜੇ ਚੋਣਾਂ ਵਿੱਚ ਲੱਖਾਂ ਫੰਡ ਦੇ ਕੇ ਕਰੋੜਾਂ ਦੀ ਕਮਾਈ ਕਰਦੇ ਹਨ। ਭਾਨਿਆ, ਤੇਰੇ ਤੇੜ ਸਿਰ ਦੇ ਲੀੜੇ ਲਾਹ ਲਏ, ਤੂੰ ਬੁਜ਼ਦਿਲ ਹੋ ਕੇ ਖੁਦਕੁਸ਼ੀਆਂ ਵੱਲ ਤੁਰ ਪਿਆ। ਤੇਰੇ ਸ਼ਹੀਦ ਪੁਰਖਿਆਂ ਆਪਣੇ ਲਹੂ ਨਾਲ ਜਿਉਂਦਾ ਜਾਗਦਾ ਇਤਿਹਾਸ ਖੜ੍ਹਾ ਕੀਤਾ ਸੀ। ਤੇਰਾ ਲਹੂ ਕਿਉਂ ਠੰਡਾ ਪੈ ਗਿਆ ਹੈ? ਬੱਬਰ ਸ਼ੇਰਾਂ ਵਾਲੀ ਤੜ ਤੇ ਗੈਰਤ ਕਿਹੜੀ ਕਬਰ ਪੈ ਗਈਆਂ ਹਨ? ਤੇਰੇ ਸੰਦ ਨਿਰੇ ਹਥਿਆਰ, ਤੇਰੇ ਅਣਖ ਨਿਰਾ ਬਾਰੂਦ। ਤੈਨੂੰ ਤਾਂ ਆਪਣੇ ਤਾਕਤ ਤੇ ਖਾਸੀਅਤ ਦਾ ਅਹਿਸਾਸ ਹੀ ਭੁੱਲ ਗਿਆ ਹੈ। ਕਮਲਿਆ, ਵਰਤ ਕੇ ਤਾਂ ਵੇਖ ਕਿਵੇਂ ਹੇਠਲੀ ਉੱਤੇ ਆਉਂਦੀ ਹੈ। ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਤੇ ਹੋਰ ਦੇਸਾਂ ਪਰਦੇਸਾਂ ਵਿੱਚ ਵਸਦੇ ਭਰਾਵਾਂ ਨੂੰ ਪਹਿਲੋਂ ਬੇਨਤੀ ਤੇ ਮੁੜ ਸਖਤ ਸ਼ਬਦਾਂ ਵਿੱਚ ਵਾਰਨਿੰਗ ਹੈ, ਓਏ ਰੋਣੇ ਡਾਲਰਾਂ ਪੌਂਡਾਂ ਨੂੰ ਪਿੱਛੇ ਤੁਹਾਡਾ ਪੰਜਾਬ ਲੁੱਟੀਦਾ ਜਾ ਰਿਹਾ ਹੈ। ਇਹ ਵੀ ਸੱਚ ਹੈ, ਜੇ ਪੰਜਾਬ ਤੁਹਾਨੂੰ ਰੋਟੀ ਦਿੰਦਾ ਹੁੰਦਾ, ਤੁਸੀਂ ਘਰ-ਬਾਰ ਦੀ ਮੁਹੱਬਤ ਤਿਆਗ ਕੇ ਪਰਦੇਸਾਂ ਦੇ ਧੱਕੇ ਖਾਣ ਲਈ ਕਦੇ ਨਾ ਨਿਕਲਦੇ। ਇਹ ਮਾੜੇ ਤੇ ਭੁੱਖ ਹਾਲਾਤ ਕਿਸ ਨੇ ਪੈਦਾ ਕੀਤੇ, ਤੁਸਾਂ ਕਦੇ ਸੋਚਿਆ ਏ?
ਅੰਗਰੇਜ਼ਾਂ ਦੀ ਗੁਲਾਮੀ ਵਿੱਚ ਭਲੇ ਵਸਦੇ ਸੀ, ਇਹਨਾਂ ਕਲਯੁਗੀ ਕਾਂਗਰਸੀਆਂ ਪੱਟ ਕੇ ਰੱਖ ਦਿੱਤੇ। ਮਾਂ ਧਰਤੀ ਪੰਜਾਬ ਨੇ ਅੰਨ ਦੇਣੋਂ ਕਦੇ ਨਾਂਹ ਨਹੀਂ ਕੀਤੀ ਸੀ। ਇੱਕ ਨੰਬਰ ਦਾ ਖੁਸ਼ਹਾਲ ਸੂਬਾ 10ਵੇਂ 12ਵੇਂ ਨੰਬਰ ਤੇ ਕਿਵੇਂ ਆ ਗਿਆ? ਤੁਸਾਂ ਕਿਉਂ ਨਹੀਂ ਸੋਚਿਆ? ਤੁਸੀਂ ਇਹਦੇ ਧੀਆਂ ਪੁੱਤਰ ਬਰਾਬਰ ਹਿੱਸਾ ਨਹੀਂ ਸੀ? 1857 ਦੇ ਗਦਰ ਦੀ ਸਜ਼ਾ ਅੰਗਰੇਜ਼ਾਂ ਜਾਟਾਂ ਨੂੰ ਯੂਪੀ ਨਾਲੋਂ ਤੋੜ ਕੇ ਪੰਜਾਬ ਨਾਲ ਜੋੜ ਦਿੱਤੀ ਸੀ ਬਈ ਇਹਨਾਂ ਦੀ ਆਰਥਿਕਤਾ ਤੇ ਸੱਭਿਆਚਾਰ ਟੁੱਟ ਭੱਜ ਜਾਵੇਗਾ। ਮੰਨ ਲੈਂਦੇ ਹਾਂ, ਉਹਨਾਂ ਤਾਂ ਕੋਈ ਦੇਸ਼ ਕੀਤਾ ਸੀ, ਪਰ ਅਸੀਂ 100% ਕੁਰਬਾਨੀ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੀ ਸਿੱਖ ਕੌਮ ਨੂੰ ਘਰ ਬੈਠਿਆਂ ਹੀ ਇਹ ਸਜ਼ਾ ਕਿਉਂ ਦਿੱਤੀ ਗਈ? ਕੀ ਦਿਲ ਦੇ ਖੋਟੇ ਬ੍ਰਾਹਮਣਵਾਦ ਨੇ ਸੋਚਿਆ? ਸਿੱਖ ਆਪਣਾ ਕੁਦਰਤੀ ਹੱਕ ਲੈਣ ਲਈ ਕਦੇ ਬਗਾਵਤ ਵੀ ਕਰ ਸਕਦੇ ਹਨ। ਦੇਸ਼ ਭਗਤੀ ਨੂੰ ਖੋਟੇ ਬਦਨੀਅਤ ਵੱਟਿਆਂ ਨਾਲ ਤੋਲਿਆ। ਇਹਨਾਂ ਨੂੰ ਹਰ ਪੱਖੋਂ ਨਿਆਸਰੇ, ਨਿਹੱਥੇ ਤੇ ਨਿਤਾਣੇ ਕਰ ਦੇਵੋ ਕਿ ਆਣ ਅਣਖ ਵਾਲਾ ਕੁਰਬਾਨੀ ਭਰਿਆ ਜਜ਼ਬਾ, ਸੱਭਿਆਚਾਰ, ਆਰਥਿਕਤਾ, ਸ਼ਹਾਦਤਾਂ ਵਾਲਾ ਇਤਿਹਾਸ ਬਰਬਾਦ ਕਰਕੇ ਰੱਖ ਦੇਵੋ। ਫਿਰ ਕਾਹਦੇ ਉੱਤੇ ਮਾਣ ਕਰਨਗੇ? ਇਹਨਾਂ ਦੇ ਪੈਦਾਵਾਰੀ ਸਾਧਨ, ਪਾਣੀ ਤੇ ਬਿਜਲੀ ਲੁੱਟ ਲਵੋ, ਆਪੇ ਕੰਗਾਲ ਹੋਏ ਖੁਦਕੁਸ਼ੀਆਂ ਕਰਦੇ ਫਿਰਨਗੇ। ਇਹਨਾਂ ਦੀ ਪੈਦਾਵਾਰ ਮਨ ਮਰਜ਼ੀ ਦੇ ਭਾਅ ਚੁੱਕੋ, ਕਰਜ਼ੇ ਹੇਠ ਲੈ ਕੇ ਅਜਿਹੇ ਮੁਜ਼ਾਰੇ ਮਜ਼ਦੂਰ ਬਣਾਓ ਕਿ ਕਿਧਰੇ ਹਿੱਲ ਕੇ ਜਾਣ ਦਾ ਸੁਪਨਾ ਵੀ ਨਾ ਲੈ ਸਕਣ। ਤੁਸਾਂ ਬਾਹਰ ਨੂੰ ਆ ਕੇ ਪੰਜਾਬ ਖਾਲੀ ਕਰਨਾ ਸ਼ੁਰੂ ਕਰ ਦਿੱਤਾ। ਦੁਸ਼ਮਣਾਂ ਵਿਉਂਤ ਨਾਲ ਯੂਪੀ ਬਿਹਾਰ ਨਾਲ ਭਰਨਾ ਸ਼ੁਰੂ ਕਰ ਦਿੱਤਾ। ਦੁਆਬੇ ਦੀਆਂ ਵਿਦੇਸ਼ੀ ਕੋਠੀਆਂ ਵਿੱਚੋਂ ਬੀੜੀਆਂ ਦੇ ਵਰੋਲੇ ਉੱਠ ਰਹੇ ਹਨ। ਸ਼ਾਇਦ ਮਜਬੂਰੀ ਅਥਵਾ ਨਿੱਕੀ ਸੋਚ ਨਾਲ ਪੰਜਾਬ ਹਿੰਦੂ ਸੂਬਾ ਬਣ ਰਿਹਾ ਹੈ। ਮਾਇਆ ਤੁਸਾਂ ਜ਼ਰੂਰ ਕਮਾਈ, ਪਰ ਕੌਮੀਅਤ ਗਵਾਈ। ਨਫੇ ਘਾਟੇ ਦਾ ਲੇਖਾ ਜੋਖਾ ਤੁਸੀਂ ਆਪ ਕਰ ਲਵੋ। ਥੋੜ੍ਹਾ ਸੋਚਣਾ, ਕੌਮੀਅਤ ਗਵਾ ਜਾਣ ਪਿੱਛੋਂ ਤੁਸੀਂ ਕੀ ਰਹਿ ਜਾਵੋਗੇ? ਜੇ ਉਤਲੀਆਂ ਗੱਲਾਂ ਗਲਤ ਹਨ ਤਦ ਮੈਨੂੰ ਪਰੇ ਵਿੱਚ ਖਿਲਾਰ ਕੇ ਜੋ ਮਰਜ਼ੀ ਸਜ਼ਾ ਦਿਓ। ਜੇ ਉਤਲੀਆਂ ਆਖੀਆਂ ਸਪਸ਼ਟ ਸੱਚਾਈਆਂ ਹਨ ਤਦ ਇਸ ਭਾਰੀ ਮੁਸੀਬਤ ਨੂੰ ਵੱਡੇ ਤੇ ਸਾਂਝੇ ਜਥੇਬੰਦਕ ਹੰਭਲੇ ਨਾਲ ਹੀ ਭਜਾਇਆ ਜਾ ਸਕਦਾ ਹੈ। ਕੇਂਦਰ ਨੇ ਪੰਜਾਬ ਵਿੱਚੋਂ ਸੂਝਵਾਨ ਤੇ ਗੈਰਤਮੰਦ ਆਗੂ ਉੱਠਣ ਹੀ ਨਹੀਂ ਦਿੱਤੇ, ਜਿਹੜੇ ਮਨਮਰਜ਼ੀ ਦੇ ਕੰਮ ਲੈਣ ਲਈ ਜੋੜੇ ਆਪਣੇ ਨਾਲ ਹੀ ਭ੍ਰਿਸ਼ਟ ਕਰ ਲਏ ਤਾਂ ਜੋ ਲੋਕਾਂ ਨਾਲ ਜੁੜੇ ਨਾ ਰਹਿ ਸਕਣ। ਕੁਝ ਜੱਗੋਂ ਜਾਣੇ ਆਪੋ ਹੀ ਨਿੱਘਰ ਗਏ ਆਂ। ਕੋਲੇ ਦੀ ਖਾਣ ਵਿੱਚੋਂ ਭਾਲਿਆ ਸ਼ਾਇਦ ਕੋਈ ਹੀਰਾ ਮਿਲ ਜਾਵੇ। ਆਸ ਤੇ ਮਿਹਨਤ ਨਹੀਂ ਛੱਡਣੀ ਚਾਹੀਦੀ। ਪਰ ਹੁਣ ਤਾਂ ਪਰਦੇਸੀ ਭਰਾਓ, ਲੱਕ ਬੰਨ੍ਹ ਕੇ ਤੁਹਾਨੂੰ ਸੰਬੋਧਨ ਆ, ਪੰਜਾਬ ਦਾ ਨਿਘਾਰ ਆਪਣੀ ਇੰਤਹਾ ਨੂੰ ਪਹੁੰਚ ਚੁੱਕਾ ਹੈ।
ਅੱਸੂ ਆਸ ਅੱਲਾਹ ਦੀ ਰੱਖ ਲਈ, ਹੋਰ ਢਾਹ ਬੈਠੀ ਸਭ ਢੇਰੀਆਂ ਮੈਂ। ਤੱਕੜ ਜੰਮਦਿਆਂ ਚੜ੍ਹੀ ਸਾਂ ਇਸ਼ਕ ਕਾਲੇ, ਤੁਲੀ ਦੁੱਖਾਂ ਦੇ ਨਾਲ ਪੰਸੇਰੀਆਂ ਮੈਂ। ਬਾਰਹਮਾਂਹ ਹੀਰ ਵਾਰਸ। ਮੈਂ ਪੰਜਾਬ ਦੇ ਦੁਸ਼ਮਣਾਂ ਵਿਰੁੱਧ ਕਲਮ ਦੀ ਜੰਗ ਲੜ ਲਈ ਹੈ, ਈਮਾਨ ਨਹੀਂ ਵੇਚਿਆ। ਸਿਦਕ ਦਾ ਸਿਰ ਲੈ ਕੇ ਲੋਕਾਂ ਦੀ ਦਰਗਾਹ ਵਿੱਚ ਨੰਗੇ ਧੜ ਖਲੋਤਾ ਹਾਂ। ਇਹ ਹਾਅ ਦਾ ਨਾਅਰਾ ਖੁਰਦੇ ਪੰਜਾਬ ਦਾ ਸਮਝ ਲਵੋ ਜਾਂ ਕੰਵਲ ਦੇ ਦਰਦ ਦੀ ਦੁਹਾਈ, ਪਰ ਇਹ ਸੱਚੋ ਸੱਚ। ਹੁਣ ਤੁਸੀਂ ਦੱਸੋ ਪਰਦੇਸੀ ਭਰਾਓ, ਪੰਜਾਬ ਦੇ ਪੁੱਤ ਬਣਨਾ ਹੈ ਜਾਂ ਨਹੀਂ? ਇਤਿਹਾਸਕ ਵਿਰਾਸਤਾਂ ਨਾਲ ਇਸ ਦੀ ਮਿੱਟੀ ਨੂੰ ਜਿਉਂਦੀ ਰੱਖਣਾ ਹੈ ਜਾਂ ਨਹੀਂ? ਗੁਰੂਆਂ ਦੇ ਪਵਿੱਤਰ ਪੰਜਾਬ ਦਾ ਇੰਤਕਾਲ ਨੜੀ ਮਾਰਾਂ ਤੇ ਬੀੜੀਆਂ ਪੀਣਿਆਂ ਦੇ ਨਾਂ ਚੜ੍ਹ ਰਿਹਾ ਹੈ। ਕੋਈ ਆਵਾਜ਼ ਆਂਦੀ ਹੈ ਤਾਂ ਲਾ ਲਵੋ, ਨਹੀਂ ਬਾਜ਼ੀ ਤਾਂ ਬੀਤ ਚੱਲੀ। ਇੱਕ ਆਸ ਅੱਲਾਹ ਦੀ ਰੱਖ ਲਈ, ਉਹ ਹੁਣ ਤੁਸੀਂ ਹੀ ਰਹਿ ਗਏ ਹੋ। ਇੱਥੇ ਸਾਰੇ ਹਿੰਮਤ ਹਾਰ ਚੁੱਕੇ ਹਾਂ ਜਾਂ ਨਸ਼ਿਆਂ ਰਾਹੀਂ ਸਿਵਿਆਂ ਦੇ ਰਾਹ ਪੈ ਗਏ। ਇੱਥੇ ਸਾਰੇ ਹਿੰਮਤ ਹਾਰ ਚੁੱਕੇ ਐ ਜਾਂ ਨਸ਼ਿਆਂ ਰਾਹੀਂ ਸਿਵਿਆਂ ਦੇ ਰਾਹ ਪਏ ਹੋਏ ਐ। ਮੈਨੂੰ ਭਾਲਿਆ ਸਹੁੰ ਖਾਣ ਨੂੰ ਇਮਾਨਦਾਰ ਤੇ ਦਰਦਮੰਦ ਸ਼ਖਸੀਅਤ ਨਹੀਂ ਮਿਲੀ। ਸ਼ਾਇਦ ਇਮਾਨਦਾਰ, ਸੂਝਵਾਨ ਤੇ ਦਰਦਮੰਦ ਰੂਹ ਕਿਸੇ ਖੂੰਜੇ ਖਰਲੇ ਅਕਾਲੀ ਜਥੇਦਾਰਾਂ ਤੋਂ ਡਰਦੀ ਦੜੀ ਬੈਠੀ ਹੋਵੇ। ਮੈਂ ਕਹਿ ਨਹੀਂ ਸਕਦਾ, ਪਰ ਉਸ ਦਾਨਿਸ਼ਮੰਦੀ, ਹਮਦਰਦੀ ਤੇ ਇਮਾਨਦਾਰੀ ਦਾ ਕੀ ਆਸਰਾ? ਡੂਬ ਮੂਏ ਨੌਕਾ ਮਿਲੇ, ਫੁਨ ਕਾਮ ਨਾ ਆਵੇ। ਜਦੋਂ ਭਾਣੇ ਪੱਗਾਂ ਲਾਹ ਗਏ, ਸਿਰ ਕਲਮ ਹੀ ਕਰ ਗਏ। ਯਾਦ ਰੱਖਿਓ, ਮੂਸਾ ਦੀ ਉੱਮਤ ਬਚਾਉਣ ਲਈ ਬਾਹਰੇ ਅਜ਼ਰਾਈਲਾਂ ਨੇ ਹੀ ਕੌਮੀ ਸਥਾਪਤ ਕੀਤਾ ਸੀ। ਤੁਸੀਂ ਡਾਲਰਾਂ ਪੌਂਡਾਂ ਵਾਲਿਓ, ਮੰਨੋ ਭਾਵੇਂ ਨਾ ਮੰਨੋ, ਪਰ ਤਾਰੀਖੀ ਸੱਚ ਇਹ ਹੈ, ਸਿੱਖ ਕੌਮੀਅਤ ਦੀ ਕਿਸ਼ਤੀ ਭੰਵਰ ਵਿੱਚ ਗੇੜੇ ਪਈ ਹੋਈ ਹੈ। ਕੋਈ ਵੰਝ ਚੱਪਾ ਨਾ ਲੱਗਾ। ਗੁਰੂ ਸਿਧਾਂਤ, ਸ਼ਹੀਦ ਪੁਰਖਿਆਂ ਦਾ ਇਤਿਹਾਸ, ਸੱਚਾ ਸੁੱਚਾ ਸੱਭਿਆਚਾਰ ਅਤੇ ਸਮੇਤ ਸਾਰੀਆਂ ਵਿਰਾਸਤਾਂ ਗਰਕਣ ਵਾਲੀਆਂ ਹਨ। ਸੱਸੀ ਦੇ ਥਲ ਦੀ ਤਪਾੜ ਸਭ ਕੁਝ ਹੀ ਭਸਮ ਕਰਨ ਵਾਲੀ ਹੈ। ਜੇ ਪੰਜਾਬ ਨਾਲ ਕੋਈ ਸਾਂਝ ਬਚਦੀ ਹੈ, ਦਰਦ ਪਿਆਰ ਮਹਿਸੂਸ ਕਰਦੇ ਹੋ, ਤਦ ਪਾਣੀ ਦੀ ਚੁੱਲ੍ਹੀ ਲੈ ਕੇ ਖਿਦਰਾਣੇ ਦੀ ਢਾਬ ਉੱਤੇ ਸਹਿਕਦੇ ਜ਼ਖਮੀ ਮਹਾਂ ਸਿੰਘ ਦੀ ਸਾਰ ਲੈ ਲਵੋ, ਨਹੀਂ ਤਾਂ ਸੁਆਹ ਹੀ ਸਿਰ ਪਾਉਣ ਨੂੰ ਬਾਕੀ ਰਹਿ ਜਾਵੇਗੀ। ਬਸ ਹੋਰ ਤਾਂ ਕੁਝ ਕਹਿਣ ਵਾਲਾ ਰਹਿ ਹੀ ਨਹੀਂ ਗਿਆ। ਮੈਂ ਆਪਣਾ ਫਰਜ਼ ਪੂਰਾ ਕਰ ਚੱਲਿਆ ਹਾਂ, ਹੋਕਰੇ ਮਾਰ-ਮਾਰ ਜਗਾ ਚੱਲਿਆ ਹਾਂ। ਤੁਸੀਂ ਉੱਠੋ ਨਾ ਉੱਠੋ, ਦਾਸ ਦੀ ਫਤਿਹ ਪ੍ਰਵਾਨ ਕਰੋ। ਦਰਦ ਭਰੇ ਸੁਨੇਹੇ ਨਾਲ ਤੁਹਾਡਾ ਭਰਾ ਵੀ ਤੇ ਸੇਵਕ ਵੀ, ਜਸਵੰਤ ਸਿੰਘ ਕੰਵਲ। ਸੋ ਇਹ ਸੀ ਜੀ ਅੱਜ ਦੀ ਰਚਨਾ। ਜੇ ਤੁਹਾਨੂੰ ਇਹ ਰਚਨਾ ਵਧੀਆ ਲੱਗੀ ਹੋਵੇਗੀ, ਪੰਜਾਬ ਲਈ ਵੰਗਾਰ, ਕੌਮੀ ਵਿਰਾਸਤ, ਭਾਈ ਜਸਵੰਤ ਸਿੰਘ ਕੰਵਲ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।